ਸ਼ਸ਼ੀਕਾਲ ਜੀ ਖਬਰ ਆਸਪਾਸ ਦੇਖ ਰਹੇ ਤਾਂ ਸਿੱਤੇ ਮੈਂ ਤੁਹਾਡੇ ਨਾਲ ਗੁਰਪ੍ਰੀਤਿਮਾ ਹਿੰਦ ਦੀ ਚਾਦਰ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਦਿਹਾੜਾ ਪਟਿਆਲਾ ਦੇ ਗੁਰਦੁਆਰਾ ਸਾਹਿਬ ਪਾਸ਼ਾ ਜੀ ਨੌਵੇਂ ਬਹਾਦਰਗੜ ਵਿਖੇ ਸ਼ਰਧਾ ਦੇ ਭਾਵਨਾ ਦੇ ਨਾਲ ਮਨਾਇਆ ਗਿਆ ਇੱਥੇ ਵੱਡੀ ਗਿਣਤੀ ਵਿੱਚ ਪਹੁੰਚੀ ਸੰਗਤ ਦੇ ਵੱਲੋਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੇਦਾਰੇ ਕੀਤੇ ਗਏ ਤੇ ਕੀਰਤਨ ਦਾ ਆਨੰਦ ਮਾਣਿਆ ਗਿਆ ਇਸ ਮੌਕੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਐਚਪੀਸੀ ਮੈਂਬਰ ਜਰਨੈਲ ਸਿੰਘ ਕਰਤਾਰ ਪਰ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੋਈਆਂ ਅੱਜ ਹਲਕਾ ਸਨੌਰ ਵੱਲੋਂ ਹਲਕਾ ਸਨੌਰ ਦੀ ਸੂਹ ਸੰਗਤ ਵੱਲੋਂ ਔਰ ਸਾਹ ਹਰਿੰਦਰਪਾਲ ਸਿੰਘ ਚੰਦੂ ਮਾਜਰਾ ਸਾਹ ਜਰਨੈਲ ਸਿੰਘ ਕਰਤਾਰ ਪਰ ਉਹਨਾਂ ਨੇ ਯਤਨ ਕਰਕੇ ਸੋਚੇ ਸਰਕਲ ਜਿਹਦਾ ਰਾਤ ਸ੍ਰੋਤੀ ਸੰਗਤ ਨੂੰ ਨਾਲ ਲੈ ਕੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350 ਸਾਲਾ ਜਿਹਦੀ ਸਮਾਗਮ ਜਿਹੜਾ ਹੈ ਉਹ ਅੱਜ ਪਾਸ਼ਾਏ ਨਵੀਂ ਗੁਰਦੁਆਰਾ ਸ੍ਰੀ ਵਾਹਦਰਗਰ ਸਾਹਿਬ ਵਿਖੇ ਬੜੇ ਉਮਲ ਸ਼ਰਦਾ ਤੇ ਸਰਕਾਰ ਨਾਲ ਮਨਾਇਆ ਔਰ ਸੰਗਤਾਂ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਉਹ ਮਹਾਨ ਉਪਦੇਸ਼ ਤੈ ਕਾਹੂ ਕੋ ਦੇਤ ਨਾ ਭੈ ਮਾਨਤਾਨ ਜਿਓ ਔਰ ਜਿਨੇ ਦੋ ਨਾ ਡਰੋ ਨਾ ਡਰਾਓ ਉਹ ਅੱਜ ਇਨਾ ਸਮਾਗਮਾਂ ਵਿੱਚ ਸੰਗਤ ਤੱਕ ਪਹੁੰਚਾਉਣ ਦਾ ਯਤਨ ਸਾਡੇ ਰਾਗੀ ਜਥਿਆਂ ਨੇ ਢਾਡੀ ਜਥਿਆਂ ਨੇ ਕਵੀਸ਼ਰੀ ਔਰ ਕਵੀ ਸਹਿਵਾਨਾਂ ਨੇ ਯਤਨ ਕੀਤਾ ਪੰਥਕ ਆਗੂਆਂ ਨੇ ਪੰਥਕ ਵਿਚਾਰਧਾਰਾ ਵਾਲੇ ਲੋਕਾਂ ਨੇ ਕਿ ਅੱਜ ਜਿਸ ਤਰ੍ਹਾਂ ਦਾ ਤਣਾਅ ਟਕਰਾਹ ਵਿਵਾਦ ਮਲ ਇੱਕ ਢਾਰ ਸਹਿਮ ਦਾ ਮਾਹੌਲ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਬਣਿਆ ਉਸ ਡਰ ਭੈ ਦੇ ਸਹਿਮ ਦੇ ਮਾਹੌਲ ਨੂੰ ਤੋੜਨ ਲਈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਰਸਤੇ ਤੇ ਚੱਲਣ ਦੀ ਲੋੜ ਆ ਪੈ ਕਾਹ ਨੂੰ ਦੇਤ ਨਾ ਪੈਮਾਨ ਤਾਣ ਸੋ ਅੱਜ ਮੈਂ ਕਹਿ ਸਕਦਾ ਕਿ ਸਾਨੂੰ ਜਿਸ ਤਰ੍ਹਾਂ ਦੇ ਮੁਲਕ ਦੇ ਹਾਲਾਤ ਨੇ ਇਹਨਾਂ ਹਾਲਾਤਾਂ ਦੇ ਵਿੱਚ ਬੜੀ ਸੰਜੀਦਗੀ ਨਾਲ ਦੇਖਣ ਦੀ ਲੋੜ ਆ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸਾਰੇ ਧਰਮਾਂ ਦਾ ਸਨਮਾਨ ਕਰਨ ਦੀ ਗੱਲ ਧਰਮ ਦੀ ਆਜ਼ਾਦੀ ਦੀ ਗੱਲ ਔਰ ਮਨੁੱਖੀ ਹੱਕਾਂ ਦੀ ਰਾਖੀ ਲਈ ਕੁਰਬਾਨੀ ਕਰਨ ਦੀ ਜਦ ਸਾਨੂੰ ਸਿਖਾਈ ਆ ਅੱਜ ਸਾਡੇ ਹੀ ਹੱਕ ਖੋਏ ਜਾ ਰਹੇ ਨੇ ਅੱਜ ਸਾਡੇ ਹੀ ਹੱਕਾਂ ਤੇ ਹਮਲੇ ਹੋ ਰਹੇ ਨੇ ਅੱਜ ਸਾਨੂੰ ਹੀ ਦਬਾ ਕੇ ਰੱਖਣ ਦੇ ਟੇਡੇ ਢੰਗ ਨਾਲ ਯਤਨ ਹੋ ਰਹੇ ਨੇ ਕੇਂਦਰ ਸਰਕਾਰ ਵੱਲੋਂ ਹੁਣੇ ਹੁਣ ਕੱਲ ਜਿਹੜਾ ਕੇਂਦਰੀ ਸੰਵਿਧਾਨ ਭਾਰਤ ਦੇ ਵਿਧਾਨ ਦੇ ਵਿੱਚ ਤਬਦੀਲੀ ਕਰਕੇ 131ਵੀਂ ਸੋਧ ਲਿਆਉਣ ਦੇ ਕੰਸੂਆ ਆ ਰਹੀਆਂ ਨੇ ਔਰ ਉਹਦੇ ਰਾਹੀਂ ਚੰਡੀਗੜ੍ਹ ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਦੇ ਯਤਨ ਹੋ ਰਹੇ ਨੇ ਆ ਰਹੇ ਪਾਰਲੀਮੈਂਟ ਦੇ ਸਰਦ ਰੁੱਤ ਸੈਸ਼ਨ ਦੇ ਵਿੱਚ ਇਹ ਬੜੀ ਖਤਰਨਾਕ ਖੇਡ ਖੇਡੀ ਜਾ ਰਹੀ ਆ ਇਹ ਉਹਨਾਂ ਰਾਹਾਂ ਤੇ ਕੇਂਦਰ ਸਰਕਾਰ ਚੱਲਣ ਲੱਗੀ ਆ ਜਿਹੜੇ ਰਾਹਾਂ ਤੇ ਕਿਸੇ ਟਾਈਮ ਕਾਂਗਰਸ ਪਾਰਟੀ ਦੀ ਸਰਕਾਰ ਚੱਲੀ ਤੇ ਉਹ ਸਰਕਾਰ ਨੂੰ ਮੋਢੇ ਖਾਣੀ ਪਈ ਤੇ ਅੱਜ ਅਸੀਂ ਤਾੜਨਾ ਕਰਦੇ ਆ ਕਿ ਕੇਂਦਰ ਸਰਕਾਰ ਅੱਜ ਦੀ ਜਿਹੜੀ ਹੈ ਉਹਨੂੰ ਉਸ ਰਾਹ ਤੇ ਨਹੀਂ ਚੱਲਣਾ ਚਾਹੀਦਾ ਔਰ ਪੰਜਾਬ ਦੇ ਬਾਰ-ਬਾਰ ਚੁੰਡੀਆਂ ਵੱਢਣ ਦੇ ਰਸਤੇ ਤੋਂ ਗੁਰੇਜ਼ ਕਰਨਾ ਚਾਹੀਦਾ ਪਹਿਲਾਂ ਸਾਡੇ ਢੰਗਾਂ ਤੇ ਕਬਜ਼ਾ ਕਰ ਲਿਆ ਫਿਰ 50 ਕਿਲੋਮੀਟਰ ਬੀਐਸਐਫ ਬਿਠਾਤੀ ਲਿਆਣ ਕੇ ਪੰਜਾਬ ਦੀ ਧਰਤੀ ਤੇ ਫਿਰ ਚੰਡੀਗੜ੍ਹ ਦਾ ਕੁਝ ਹਿੱਸਾ ਹਰਿਆਣੇ ਨੂੰ ਦੇਣ ਦਾ ਫੈਸਲਾ ਕਰ ਲਿਆ 60 40 ਦੀ ਰੇਸ਼ੋ ਖਤਮ ਕਰ ਲਈ ਕਰਦੀ ਹੁਣ 131ਵੀਂ ਸੋਧ ਲਿਆਣ ਕੇ ਸੰਵਿਧਾਨ ਵਿੱਚ ਸੋਧ ਕਰਕੇ ਪੱਕੇ ਤੌਰ ਤੇ ਚੰਡੀਗੜ੍ਹ ਨੂੰ ਯੂਟੀ ਬਣਾ ਕੇ ਪੱਕੇ ਤੌਰ ਤੇ ਪੰਜਾਬ ਦਾ ਹੱਕ ਚੰਡੀਗੜ੍ਹ ਤੋਂ ਖਤਮ ਕਰਦੀ ਗੱਲ ਕੀਤੀ ਹੈ ਰੈਗੂਨਾਈਜੇਸ਼ਨ ਐਕਟ ਜਿਹੜਾ ਬਣਿਆ ਪੰਜਾਬ ਹਰਿਆਣਾ ਦਾ ਉਹਦੇ ਤਹਿਤ ਚੰਡੀਗੜ੍ਹ ਪੰਜਾਬ ਦਾ ਹਿੱਸਾ ਸੀ ਜਿਹੜਾ ਫਾਰਮੂਲਾ ਤੈਅ ਕੀਤਾ ਉਸ ਫਾਰਮੂਲੇ ਦੇ ਤਹਿਤ ਪੰਜਾਬ ਦਾ ਹਿੱਸਾ ਚੰਡੀਗੜ੍ਹ ਬਣਦਾ ਪੰਜਾਬ ਦੇ ਪਿੰਡ ਉਜਾੜ ਕੇ ਬਸਿਆ ਸ਼ਹਿਰ ਜਿਹੜਾ ਹੈ ਉਹ ਅਸੀਂ ਕਿਵੇਂ ਕਿਸੇ ਹੋਰ ਪ੍ਰਦੇਸ਼ ਨੂੰ ਦੇ ਸਕਦੇ ਆ ਜਾਂ ਕੇਂਦਰ ਦਾ ਉਹਦੇ ਤੇ ਕਬਜ਼ਾ ਕਿਵੇਂ ਹੋਣ ਦੇ ਸਕਦੇ ਆ ਇਹਦਾ ਗੁੱਡਵਿਲ ਦੇ ਖਾਤਰ ਪੰਜਾਬ ਦੇ ਬਰੇਰੇ ਹਿੱਤਾਂ ਦੇ ਖਾਤਰ ਅਸੀਂ ਵਕਤ ਹੀ ਤੌਰ ਤੇ ਸਾਂਝੀ ਰਾਜਧਾਨੀ ਪ੍ਰਮਾਨ ਕਰ ਲਿਆ ਉਸ ਸਮੇਂ ਸਾਡੇ ਲੀਡਰ ਸਾਹਿਬਾਨ ਨੇ ਤੇ ਹੁਣ ਪੱਕੇ ਤੌਰ ਤੇ ਤੇ ਕਬਜ਼ਾ ਕਰਕੇ ਬੈਠਣਾ ਇਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ ਸੋ ਅੱਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹਾਦਤ ਦੇ ਦਿਹਾੜੇ ਤੇ ਜਦੋਂ ਅਸੀਂ 350 ਸਾਲਾ ਮਨਾ ਰਹੇ ਹਾਂ ਦੇਸ਼ ਔਰ ਦੁਨੀਆ ਭਰ ਦੇ ਵਿੱਚ ਭਾਰਤ ਦੇ ਮਹਾਂ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਦੀ ਸਰਕਾਰ ਵੱਲੋਂ ਬੜੇ ਸ਼ਰਧਾ ਤੇ ਸਤਿਕਾਰ ਨਾਲ ਇਸ ਦਿਨ ਨੂੰ ਮਨਾਇਆ ਜਾ ਰਿਹਾ ਹੋਰ ਸੰਸਥਾਵਾਂ ਵੱਲੋਂ ਮਨਾਇਆ ਜਾ ਰਿਹਾ ਪੰਜਾਬ ਦੀ ਸਰਕਾਰ ਵੱਲੋਂ ਮਨਾਇਆ ਜਾ ਰਿਹਾ ਪਰ ਐਸੇ ਸਮੇਂ ਤੇ ਇਸ ਤਰ੍ਹਾਂ ਦਾ ਵਿਵਾਦ ਖੜਾ ਕਰਨਾ ਇਸ ਤਰ੍ਹਾਂ ਦਾ ਖੱਲਲ ਖੜਾ ਕਰਨਾ ਕਦੇ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਤੇ ਪੰਜਾਬੀਆਂ ਦਾ ਕਬਜ਼ਾ ਦੂਰ ਕਰਕੇ ਸਿੱਧੇ ਤੌਰ ਤੇ ਅਧਿਕਾਰ ਖੇਤਰ ਦੇ ਵਿੱਚ ਖੁਦਮੁਖਤਾਰੀ ਵਿੱਦਿਅਕ ਅਧਾਰਿਆਂ ਦੀ ਖਤਮ ਕਰਕੇ ਉੱਥੇ ਵੀ ਖੇਡ ਖੇਡੀ ਜਾ ਰਹੀ ਆ ਸੋ ਇਸ ਤਰ੍ਹਾਂ ਦੀਆਂ ਖੇਡਾਂ ਖੇਡਣੀਆਂ ਕਿਸੇ ਤਰ੍ਹਾਂ ਵੀ ਦੇਸ਼ ਦੇ ਹਿੱਤ ਚ ਨਹੀਂ ਹੈ ਪੰਜਾਬ ਦੇ ਲਈ ਜਰੂਰ ਅਸੀਂ ਚਾਹਾਂਗੇ ਪੰਜਾਬ ਦੀ ਸਰਕਾਰ ਨੂੰ ਵੀ ਕਿ ਉਹ ਪੰਜਾਬ ਦੇ ਵਾਲੀਵਾਰਸ ਦੇ ਤੌਰ ਤੇ ਅੱਗੇ ਆਉਣ ਉਹ ਪੰਜਾਬ ਦੇ ਹੱਕਾਂ ਲਈ ਪਹਿਲ ਕਰਮੀ ਕਰਨ ਉਹ ਪੰਜਾਬ ਨੂੰ ਜਿਸ ਤਰ੍ਹਾਂ ਲਾਭਾਰਥ ਬਣਾ ਕੇ ਉਜੜਿਆ ਬਣਾ ਕੇ ਪੰਜਾਬ ਨੂੰ ਮਤਲਬ ਇੱਕ ਕਿਸਮ ਦਾ ਦਿੱਲੀ ਦੇ ਹਵਾਲੇ ਕਰਕੇ ਮਨ ਬਿਲਕੁਲ ਪੰਜਾਬ ਦੇ ਇੰਟਰਸਟ ਗਵਾ ਕੇ ਆਪਣੀ ਰਾਜ ਰਾਜਾ ਛਾਈ ਚੱਲ ਰਹੀ ਆ ਆਪਣੀ ਮਨਮਰਜ਼ੀ ਦੀਆਂ ਖੇਡਾਂ ਖੇਡੀਆਂ ਜਾ ਰਹੀਆਂ ਨੇ ਇਹਨੂੰ ਗਰੇਜ ਕਰਨ ਔਰ ਪੰਜਾਬ ਤੇ ਪੰਜਾਬੀਆਂ ਦੀ ਸਾਂਝੀ ਆਵਾਜ਼ ਸਰਪਾਰਟੀ ਮੀਟਿੰਗ ਸੱਦ ਕੇ ਸਰ ਪਾਰਟੀ ਡੈਲੀਗੇਸ਼ਨ ਲੈ ਜਾ ਕੇ ਪੰਜਾਬ ਦੇ ਹੱਕਾਂ ਦੀ ਗੱਲ ਕੇਂਦਰ ਦੇ ਸਾਹਮਣੇ ਰੱਖਣ ਪਿੱਛੇ ਕਿਸਾਨਾਂ ਦਾ ਵੀ ਬਹੁਤ ਵੱਡਾ ਨਿਆਂ ਹੋਇਆ ਕਿਸਾਨਾਂ ਨੂੰ ਵੀ ਕੋਈ ਰਾਹਤ ਨਾ ਦਿੱਲੀ ਤੋਂ ਵਿਸ਼ੇਸ਼ ਮਿਲ ਸਕੇ ਤੇ ਸਾਡੇ ਹੁਣ ਇਲਾਕੇ ਦੇ ਕਬਜ਼ੇ ਦੀ ਗੱਲ ਸ਼ੁਰੂ ਹੋ ਗਈ ਕਿਉਂਕਿ ਪੰਜਾਬ ਲਾਹਵਾਰਥ ਬਣਿਆ ਫਿਰਦਾ ਪੰਜਾਬ ਦਾ ਕੋਈ ਵਾਰੀਵਾਰ ਸੇ ਨਜ਼ਰ ਨਹੀਂ ਆ ਰਿਹਾ ਪੰਜਾਬ ਲਈ ਬੋਲਣ ਵਾਲਾ ਹੀ ਕੋ ਨਜ਼ਰ ਨਹੀਂ ਆ ਰਿਹਾ ਇਸ ਲਈ ਡਿਊਟੀ ਮੰਗਦੀ ਹੈ ਪੰਜਾਬ ਦੀ ਸਰਕਾਰ ਦੀ ਉਹ ਦਿੱਲੀ ਅਗੇ ਪੰਜਾਬ ਦਾ ਕੇਸ ਰੱਖੇ ਜਦੋਂ ਸਾਹਿਬ ਏਡਾ ਵੱਡਾ 350 ਸਾਲਾ ਮਨਾਇਆ ਜਾ ਰਿਹਾ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਪਰ ਯੂਪੀ ਤੋਂ ਜਿਹੜੀਆਂ ਗੱਡੀਆਂ ਆ ਰਹੀਆਂ ਨੇ ਜਿਹੜੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਨੇ ਉਹਦੇ ਵਿੱਚ ਪਾਣ ਗੁਟਕਾ ਖਾਂਦੇ ਹੋਏ ਨਜ਼ਰ ਆ ਰਹੇ ਨੇ ਡਰਾਈਵਰ ਵਗੈਰਾ ਇਸ ਨੂੰ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਦੇਖੋ ਬੜਾ ਸੌਧੀ ਗੱਲ ਆ ਜੇ ਕਿਤੇ ਪਾਣ ਗੁਟਕਾ ਖਾ ਰਹੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਜਿਹੜੀ ਤਮਾਕੂ ਤੇ ਦਾ ਵਿਤ ਤਾਂ ਗੁਰੂ ਸਾਹਿਬ ਦਾ ਤਾਂ ਘੋੜਾ ਨਹੀਂ ਸੀ ਭੜਿਆ ਤਮਾਕੂ ਖਾਣ ਵਾਲੇ ਹੈ ਗੁਰੂ ਸਾਹਿਬ ਦੇ ਇਨਾ ਮਹਾਨ ਸਮਾਗਮਾਂ ਤੇ ਕੋਈ ਹਾਜ਼ਰੀ ਲਾਉਣ ਮਤਲਬ ਤਾਂ ਚੱਗਾ ਨਹੀਂ ਲੱਗਦਾ ਤੇ ਇਹ ਜਿਹੜੀਆਂ ਪ੍ਰਬੰਧਕ ਨੇ ਜਿਹੜੇ ਉਹਨਾਂ ਨੂੰ ਧਿਆਨ ਦੇਣ ਦੀ ਲੋੜ ਆ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਆ ਜੇ ਕੋਈ ਇਸ ਕਿਸਮ ਦੀ ਗਸਾਖੀ ਕਰਦਾ ਉਹਨੂੰ ਰੋਕਿਆ ਜਾਵੇ ਔਰ ਉਹ ਤੋਂ ਮਤਲਬ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ ਇਹ ਪ੍ਰੇਰਣਾ ਸਾਡੀਆਂ ਸੰਸਥਾਵਾਂ ਨੂੰ ਵੀ ਦੇਣ ਦੀ ਲੋੜ ਆ ਪ੍ਰਬੰਧਕਾਂ ਨੂੰ ਵੀ ਕਹਿਣ ਦੀ ਲੋੜ ਆ